ਵਿਭਿੰਨਤਾ ਨੂੰ ਅਪਣਾਉਂਦੇ ਹੋਏ ਪੰਜਾਬ ਦੀ ਵਿਲੱਖਣ ਪਹਿਚਾਣ ਨੂੰ ਕਾਇਮ ਰੱਖਣਾ। ਪੰਜਾਬ ਆਪਣੀ ਅਮੀਰ ਵਿਰਾਸਤ, ਜੀਵੰਤ ਭਾਸ਼ਾ ਅਤੇ ਵਿਲੱਖਣ ਧਾਰਮਿਕ ਪਰੰਪਰਾਵਾਂ, ਸਮਾਜਿਕ ਕਦਰਾਂ ਕੀਮਤਾਂ ਨਾਲ ਆਪਣੇ ਲੋਕਾਂ ਦੀ ਭਾਵਨਾ ਅਤੇ ਲਚਕੀਲੇਪਣ ਦੇ ਪ੍ਰਮਾਣ ਵਜੋਂ ਖੜ੍ਹਾ ਹੈ। ਪਰ ਅੱਜ ਸਾਡਾ ਸੱਭਿਆਚਾਰਕ ਦ੍ਰਿਸ਼ ਬੇਮਿਸਾਲ ਚੁਣੌਤੀਆਂ ਦਾ ਸਾਹਮਣਾ ਕਰ ਰਿਹਾ ਹੈ। ਉੱਚ ਜਨਮ ਦਰਾਂ ਅਤੇ ਘੱਟ ਮਨੁੱਖੀ ਵਿਕਾਸ ਇੰਡੈਕਸ ਦੇ ਨਾਲ ਮਹੱਤਵਪੂਰਨ ਤੌਰ 'ਤੇ ਵੱਖ-ਵੱਖ ਸਮਾਜਿਕ ਸੱਭਿਆਚਾਰਕ ਪਿਛੋਕੜ ਵਾਲੇ ਖੇਤਰਾਂ ਤੋਂ ਮਜ਼ਦੂਰਾਂ ਦੇ ਅਣਚਾਹੇ ਪਰਵਾਸ ਨੇ ਸਾਡੇ ਰਾਜ ਦੇ ਜਨਸੰਖਿਆ ਅਤੇ ਸੱਭਿਆਚਾਰਕ ਸੰਤੁਲਨ ਨੂੰ ਬਦਲਣਾ ਸ਼ੁਰੂ ਕਰ ਦਿੱਤਾ ਹੈ। ਇਸ ਮਾਮਲੇ ਵਿੱਚ ਪੰਜਾਬ ਇਕੱਲਾ ਨਹੀਂ ਹੈ। ਦੱਖਣੀ ਰਾਜਾਂ ਦੇ ਲੋਕ ਵੀ ਆਪਣੀਆਂ ਡੂੰਘੀ ਜੜ੍ਹਾਂ ਵਾਲੇ ਦਰਾਵਿੜ ਵਿਰਸੇ ਦੇ ਨਾਲ ਆਪਣੀਆਂ ਭਾਸ਼ਾਵਾਂ, ਸੱਭਿਆਚਾਰਾਂ ਅਤੇ ਪਰੰਪਰਾਵਾਂ ਦੀ ਰੱਖਿਆ ਕਰਨ ਦੀ ਲੋੜ ਨੂੰ ਮਹਿਸੂਸ ਕਰ ਰਹੇ ਹਨ। ਪੰਜਾਬ ਅਤੇ ਦਰਾਵਿੜ ਰਾਜ ਇਕੱਠੇ ਮਿਲ ਕੇ ਪ੍ਰਵਾਸ ਲਈ ਇੱਕ ਆਦਰਯੋਗ ਅਤੇ ਸੰਤੁਲਿਤ ਪਹੁੰਚ ਨੂੰ ਉਤਸ਼ਾਹਿਤ ਕਰ ਸਕਦੇ ਹਨ, ਜੋ ਸਾਰੇ ਵਿਅਕਤੀਆਂ ਪ੍ਰਤੀ ਸਨਮਾਨ ਨਾਲ ਪੇਸ਼ ਆਵੇ ਅਤੇ ਨਾਲ ਹੀ ਸਾਡੀ ਵਿਲੱਖਣ ਸੱਭਿਆਚਾਰਕ ਪਹਿਚਾਣ ਦੀ ਰਾਖੀ ਲਈ ਸੂਖਮ ਅਤੇ ਵਧੀਆ ਉਪਾਅ ਲਾਗੂ ਕਰੇ। ਇਹ ਵੰਡ ਕਰਨ ਬਾਰੇ ਨਹੀਂ ਹੈ, ਇਹ ਸਹਿਯੋਗ ਅਤੇ ਆਪਸੀ ਸਮਝ ਬਾਰੇ ਹੈ। ਇਹ ਯਕੀਨੀ ਬਣਾਉਣ ਬਾਰੇ ਹੈ ਕਿ ਸਾਡੇ ਸੱਭਿਆਚਾਰਕ ਅਤੇ ਧਾਰਮਿਕ ਬਿਰਤਾਂਤ ਬਾਹਰੀ ਵਿਚਾਰਧਾਰਾਵਾਂ ਵਿੱਚ ਸਿਰਾਂ ਦੀ ਗਿਣਤੀ ਦੇ ਕਾਰਨ ਹੀ ਨਾ ਡੁੱਬ ਜਾਣ। ਇਕੱਠੇ ਹੋ ਕੇ ਇਸ ਤਰ੍ਹਾਂ ਕੰਮ ਕੀਤਾ ਜਾਵੇ ਕਿ ਕੋਈ ਹੱਲ ਨਿਕਲੇ। ਸਿੱਧੇ ਕੰਧ 'ਚ ਵੱਜਣ ਦੀ ਲੋੜ ਨਹੀਂ, ਸਗੋਂ ਸੋਚ ਸਮਝ ਕੇ ਇਹ ਰਾਹ ਅਪਣਾਇਆ ਜਾਵੇ ਜੋ ਸਾਡੀ ਵਿਰਾਸਤ ਨੂੰ ਸੰਭਾਲਦਿਆਂ ਸਹਿ ਹੋਂਦ ਨੂੰ ਉਤਸ਼ਾਹਿਤ ਕਰਦਾ ਹੋਵੇ। ਉਸ ਕਿਸਮ ਦਾ ਬਿਰਤਾਂਤ ਸਿਰਜਿਆ ਜਾਵੇ ਜਿਸ ਨਾਲ ਸਿਆਸੀ ਆਗੂ ਵੀ ਲਾਈਨ 'ਤੇ ਆ ਜਾਣ ਤੇ ਇਸ ਨੂੰ ਅੱਗੇ ਵਧਾ ਸਕਣ। ਉਹਨਾਂ ਨੂੰ ਇਸ ਮੁੱਦੇ ਦਾ ਸ਼ਿੱਦਤ ਨਾਲ ਅਹਿਸਾਸ ਹੋਣਾ ਚਾਹੀਦਾ ਹੈ। ਗੱਲਬਾਤ ਸੱਭਿਆਚਾਰਕ ਸੰਭਾਲ ਬਾਰੇ ਉਨੀ ਹੀ ਹੈ ਜਿੰਨੀ ਪੰਜਾਬ ਅਤੇ ਸਾਡੇ ਵੰਨ-ਸੁਵੰਨੇ ਦੱਖਣੀ ਭਾਰਤੀ ਭਰਾਵਾਂ ਦੀ ਆਤਮਾ ਦੀ ਰੱਖਿਆ ਬਾਰੇ ਹੈ। ਇਹ ਯਕੀਨੀ ਬਣਾਈਏ ਕਿ ਸਾਡੀਆਂ ਆਵਾਜ਼ਾਂ ਭਾਵੇਂ ਹਮੇਸ਼ਾ ਉੱਚੀਆਂ ਜਾਂ ਤਿੱਖੀਆਂ ਨਾ ਹੋਣ, ਪਰ ਅਰਥਪੂਰਨ ਅਤੇ ਸਥਾਈ ਜ਼ਰੂਰ ਹੋਣ। ਵਿਭਿੰਨਤਾ ਨੂੰ ਅਪਣਾਉਂਦੇ ਹੋਏ ਪੰਜਾਬ ਦੀ ਵਿਲੱਖਣ ਪਹਿਚਾਣ ਨੂੰ ਕਾਇਮ ਰੱਖਣਾ। ਪੰਜਾਬ ਆਪਣੀ ਅਮੀਰ ਵਿਰਾਸਤ, ਜੀਵੰਤ ਭਾਸ਼ਾ ਅਤੇ ਵਿਲੱਖਣ ਧਾਰਮਿਕ ਪਰੰਪਰਾਵਾਂ, ਸਮਾਜਿਕ ਕਦਰਾਂ ਕੀਮਤਾਂ ਨਾਲ ਆਪਣੇ ਲੋਕਾਂ ਦੀ ਭਾਵਨਾ ਅਤੇ ਲਚਕੀਲੇਪਣ ਦੇ ਪ੍ਰਮਾਣ ਵਜੋਂ ਖੜ੍ਹਾ ਹੈ। ਪਰ ਅੱਜ ਸਾਡਾ ਸੱਭਿਆਚਾਰਕ ਦ੍ਰਿਸ਼ ਬੇਮਿਸਾਲ ਚੁਣੌਤੀਆਂ ਦਾ ਸਾਹਮਣਾ ਕਰ ਰਿਹਾ ਹੈ। ਉੱਚ ਜਨਮ ਦਰਾਂ ਅਤੇ ਘੱਟ ਮਨੁੱਖੀ ਵਿਕਾਸ ਇੰਡੈਕਸ ਦੇ ਨਾਲ ਮਹੱਤਵਪੂਰਨ ਤੌਰ 'ਤੇ ਵੱਖ-ਵੱਖ ਸਮਾਜਿਕ ਸੱਭਿਆਚਾਰਕ ਪਿਛੋਕੜ ਵਾਲੇ ਖੇਤਰਾਂ ਤੋਂ ਮਜ਼ਦੂਰਾਂ ਦੇ ਅਣਚਾਹੇ ਪਰਵਾਸ ਨੇ ਸਾਡੇ ਰਾਜ ਦੇ ਜਨਸੰਖਿਆ ਅਤੇ ਸੱਭਿਆਚਾਰਕ ਸੰਤੁਲਨ ਨੂੰ ਬਦਲਣਾ ਸ਼ੁਰੂ ਕਰ ਦਿੱਤਾ ਹੈ। ਇਸ ਮਾਮਲੇ ਵਿੱਚ ਪੰਜਾਬ ਇਕੱਲਾ ਨਹੀਂ ਹੈ। ਦੱਖਣੀ ਰਾਜਾਂ ਦੇ ਲੋਕ ਵੀ ਆਪਣੀਆਂ ਡੂੰਘੀ ਜੜ੍ਹਾਂ ਵਾਲੇ ਦਰਾਵਿੜ ਵਿਰਸੇ ਦੇ ਨਾਲ ਆਪਣੀਆਂ ਭਾਸ਼ਾਵਾਂ, ਸੱਭਿਆਚਾਰਾਂ ਅਤੇ ਪਰੰਪਰਾਵਾਂ ਦੀ ਰੱਖਿਆ ਕਰਨ ਦੀ ਲੋੜ ਨੂੰ ਮਹਿਸੂਸ ਕਰ ਰਹੇ ਹਨ। ਪੰਜਾਬ ਅਤੇ ਦਰਾਵਿੜ ਰਾਜ ਇਕੱਠੇ ਮਿਲ ਕੇ ਪ੍ਰਵਾਸ ਲਈ ਇੱਕ ਆਦਰਯੋਗ ਅਤੇ ਸੰਤੁਲਿਤ ਪਹੁੰਚ ਨੂੰ ਉਤਸ਼ਾਹਿਤ ਕਰ ਸਕਦੇ ਹਨ, ਜੋ ਸਾਰੇ ਵਿਅਕਤੀਆਂ ਪ੍ਰਤੀ ਸਨਮਾਨ ਨਾਲ ਪੇਸ਼ ਆਵੇ ਅਤੇ ਨਾਲ ਹੀ ਸਾਡੀ ਵਿਲੱਖਣ ਸੱਭਿਆਚਾਰਕ ਪਹਿਚਾਣ ਦੀ ਰਾਖੀ ਲਈ ਸੂਖਮ ਅਤੇ ਵਧੀਆ ਉਪਾਅ ਲਾਗੂ ਕਰੇ। ਇਹ ਵੰਡ ਕਰਨ ਬਾਰੇ ਨਹੀਂ ਹੈ, ਇਹ ਸਹਿਯੋਗ ਅਤੇ ਆਪਸੀ ਸਮਝ ਬਾਰੇ ਹੈ। ਇਹ ਯਕੀਨੀ ਬਣਾਉਣ ਬਾਰੇ ਹੈ ਕਿ ਸਾਡੇ ਸੱਭਿਆਚਾਰਕ ਅਤੇ ਧਾਰਮਿਕ ਬਿਰਤਾਂਤ ਬਾਹਰੀ ਵਿਚਾਰਧਾਰਾਵਾਂ ਵਿੱਚ ਸਿਰਾਂ ਦੀ ਗਿਣਤੀ ਦੇ ਕਾਰਨ ਹੀ ਨਾ ਡੁੱਬ ਜਾਣ। ਇਕੱਠੇ ਹੋ ਕੇ ਇਸ ਤਰ੍ਹਾਂ ਕੰਮ ਕੀਤਾ ਜਾਵੇ ਕਿ ਕੋਈ ਹੱਲ ਨਿਕਲੇ। ਸਿੱਧੇ ਕੰਧ 'ਚ ਵੱਜਣ ਦੀ ਲੋੜ ਨਹੀਂ, ਸਗੋਂ ਸੋਚ ਸਮਝ ਕੇ ਇਹ ਰਾਹ ਅਪਣਾਇਆ ਜਾਵੇ ਜੋ ਸਾਡੀ ਵਿਰਾਸਤ ਨੂੰ ਸੰਭਾਲਦਿਆਂ ਸਹਿ-ਹੋਂਦ ਨੂੰ ਉਤਸ਼ਾਹਿਤ ਕਰਦਾ ਹੋਵੇ। ਉਸ ਕਿਸਮ ਦਾ ਬਿਰਤਾਂਤ ਸਿਰਜਿਆ ਜਾਵੇ ਜਿਸ ਨਾਲ ਸਿਆਸੀ ਆਗੂ ਵੀ ਲਾਈਨ 'ਤੇ ਆ ਜਾਣ ਤੇ ਇਸ ਨੂੰ ਅੱਗੇ ਵਧਾ ਸਕਣ। ਉਹਨਾਂ ਨੂੰ ਇਸ ਮੁੱਦੇ ਦਾ ਸਿਦਕ ਨਾਲ ਅਹਿਸਾਸ ਹੋਣਾ ਚਾਹੀਦਾ ਹੈ। ਗੱਲਬਾਤ ਸੱਭਿਆਚਾਰਕ ਸੰਭਾਲ ਬਾਰੇ ਉਨੀ ਹੀ ਹੈ ਜਿੰਨੀ ਪੰਜਾਬ ਅਤੇ ਸਾਡੇ ਵੰਨ-ਸੁਵੰਨੇ ਦੱਖਣੀ ਭਾਰਤੀ ਭਰਾਵਾਂ ਦੀ ਆਤਮਾ ਦੀ ਰੱਖਿਆ ਬਾਰੇ ਹੈ। ਇਹ ਯਕੀਨੀ ਬਣਾਈਏ ਕਿ ਸਾਡੀਆਂ ਆਵਾਜ਼ਾਂ ਭਾਵੇਂ ਹਮੇਸ਼ਾ ਉੱਚੀਆਂ ਜਾਂ ਤਿੱਖੀਆਂ ਨਾ ਹੋਣ, ਪਰ ਅਰਥਪੂਰਨ ਅਤੇ ਸਥਾਈ ਜ਼ਰੂਰ ਹੋਣ।